ਹੈਂ ਟਿਕਾ ਦੋ ਕਰਨਾ ਤੇਰੇ ਕੁੱਟ ਪਵੇ ਨਹੀਂ ਨਹੀਂ ਮਾਰ ਲਈ ਇੱਕ ਅੱਦਾ ਹੈ ਨਹੀਂ ਨਹੀਂ ਕੀ ਖਾਦਾ ਅੱਜ ਤਾਂ ਇਹ ਕਰਨੀ ਕਰ ਰੱਖ ਆਟਾ ਨਹੀਂ ਹੈ ਗਾਸੀ ਕਰੇ ਹੈ ਤੇਰਾ ਆਟਾ ਹੀ ਨਹੀਂ ਹੈ ਗਾ ਰਹਾਟਾ ਹੀ ਨਹੀਂ ਸੀਗਾ ਹਏ ਭੁਖਾਇਆ ਅੱਗੇ ਕੇ ਆਤੇ ਤੋਂ ਬਿਨਾ ਬੱਚੇ ਸਕੂਲ ਚਲੇ ਗਏ ਕੀ ਕਾਰਨ ਕੀ ਬਣਿਆ ਕਾਰਨ ਇਹ ਵੀ ਰਾਤ ਨੂੰ ਵਿਸ਼ੇਸ਼ ਗਿਆਸਵਸ ਅਧਿਆਰੀ ਗਿਆ ਸੀ ਮੇਰਾ ਤਾਂ ਲੇਟ ਆਇਆ ਅੰਦਰੋਂ ਨਹੀਂ ਰਹਾ ਗਿਆ ਤੇ ਚੱਕੀ ਇਸ ਕਰ ਬੰਦ ਤੇ ਮੈਂ ਰਾਤ ਲਿਆ ਨਹੀਂ ਸਕਿਆ ਮੈਨਾਂ ਚਲਦੇ ਨੇ ਲਿਆਵਾਂਗੇ ਫਿਰ ਕੋਈ ਬਾਣੀ ਜਾ ਕੋਣ ਚਰਨ ਚੱਕੀ ਖੋਲਦੀ ਟਟਾ ਰਹਿਵਾ ਤੇ ਇਸ ਕਾਰਨ ਮੈਂ ਚਲੇ ਗਿਆ ਕੰਮ ਤੇ ਤੇ ਇਹ ਮਗਰ ਉਹ ਚ ਗਿਆ ਨਹੀਂ ਹੇ ਪਰ ਉਹ ਤੋਂ ਪੁੱਛਾਂ ਲਿਗਵਾਂ ਭੁੱਖੇ ਕੋ। ਹੇ ਉਹ ਕਹਿੰਦੇ ਵੀ ਸਾਡੇ ਵੀ ਆਟਾ ਹੈਗਾ ਵੀ ਅਸੀਂ ਗੰਡ ਸੱਟੇ ਜੇ ਹੁੰਦਾ ਤੇ ਜਰੂਰ ਅਸੀਂ ਦੇ ਦਿੰਦੇ। ਪਹਿਲਾਂ ਵੀ ਬੱਚੇ ਸਕੂਲ ਇਸ ਤਰ੍ਹਾਂ ਭੁੱਖੇ ਚਲੇ ਜਾਂਦੇ। ਇਹ ਨਾ ਜੀ ਜੋ ਗਰੀਬੀ ਹੋਣਾ ਤਾਂ ਪਤਾ ਹੀ ਮਿਲਾਈ ਨਹੀਂ ਇਧਰ ਆਈ ਨਾ ਤਾਂ ਕੁਝ ਬਣਦਾ ਨਹੀਂ। ਕੋਈ ਇਹੋ ਜਿਹਾ ਸਮਾਂ ਆ ਜਾਂਦਾ ਕਈ ਭੁੱਖੇ ਜਾਣੇ ਪੈਂਦਾ। ਇਹ ਵੀ ਪਤਾ ਲੱਗਾ ਕਿ ਤੁਹਾਡੀ ਅਸਲੀ ਵੀ ਕੋਈ ਪ੍ਰੋਬਲਮ ਹੈ ਕਿਸ ਤਰ੍ਹਾਂ ਦੀ ਕਾਰਨ ਕੀ ਸੀ ਇਹਦਾ? ਅੱਖਾਂ ਦਾ ਕਾਰਨ ਇਹ ਸਪਰੇਅ ਦਾ ਕਾਰਨ ਸੀ ਮੈਂ ਸਪਰੇਅ ਕਰਦਾ ਤੇ ਉਹ ਅੱਖਾਂ ਤੇ ਗਈ ਤੇ ਰिएक्शन ਕੀਤਾ ਤੇ ਉਹਦੇ ਕਾਰਨ ਮੇਰੀ ਨਿਗਾਹ ਸੁੱਕ ਰਾਂ ਬਹਿ ਗਈ ਸੀ ਹਾਂ ਜਿਸ ਨਾਲ ਬੰਦ ਹੋ ਗਏ ਜਾਂ ਕਿੰਨੇ ਬੱਚੇ ਨੇ ਤੁਹਾਡੇ ਦੋ ਹੈ ਜਦੋਂ ਦੀ ਵੀਡੀਓ ਵਾਇਰਲ ਹੋਈ ਹੈ ਕਿਸੇ ਨੇ ਤੁਹਾਡੀ ਬਾਹਰ ਪੜੀ ਹਾਂ ਜੀ ਕੋਈ ਉਹਨਾਂ ਤੇ ਮਦਦ ਕੀਤੀ ਜਾਂਦੇ ਕੋਈ ਜਿਵੇਂ ਵੀਰ ਮੇਰੇ ਆ ਕੇ ਪੱਤਰਕਾਰ ਆ ਕੇ ਮਾਸੇਵੇਂ ਹਾਲ ਹੋ ਰਹੀ ਹੈ ਜਿਵੇਂ ਦੀ ਵੀ ਕੇਂਦਰ ਕੋਈ ਅਸਰ ਕਰ ਸਕਦੇ ਜਰੂਰ ਕਰਾਂ ਬਹੁਤ ਜ਼ਿਆਦਾ ਤੰਦੇ ਹੋ ਗਿਆ ਆ ਆਟਾ ਸਾਡੇ ਘਰੇ ਨਹੀਂ ਹੈ ਠੀਕ ਹੈ ਨਾ ਜਾਉਂਗੇ ਹਾਂਜੀ ਸਾਰੇ ਬਹੁਤ ਵੀਡੀਓ ਵਾਇਰਲ ਹੋਈ ਹੈ ਇਸ ਚੀਜ਼ ਤੇ ਬਹੁਤ ਅਨਬੋਛੇ ਹੋ ਦੀ ਕਿ ਲੋਕੀ ਲੰਗਰ ਬਾਹਰ ਬਹੁਤ ਲੰਗਰ ਲਾ ਰਹੇ ਆ ਪਰ ਪਿੰਡ ਦੇ ਹਾਲਤ ਨੂੰ ਨਹੀਂ ਬਿਆਨ ਕਰਦੇ ਪਿੰਡ ਦੀ ਹਾਲਤ ਵੇਖ ਕੇ ਪਹਿਲਾਂ ਪਿੰਡ ਦੇ ਬੱਚਿਆਂ ਨੂੰ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਸਮੋਤ ਦੇਣ ਬੱਚਿਆਂ ਇਹ ਬੱਚਾ ਕਹਿ ਰਿਹਾ ਆ ਆਟਾ ਜਿਹੜਾ ਕਰਨੀ ਆ ਭੁੱਖਾ ਆ ਗਿਆ ਹਾਂਜੀ ਕਰੋ ਤੁਸੀਂ ਫਿਰ ਜਾ ਹਸਪਤਾਲ ਕੀਤੀ ਹਾਂਜੀ ਹਾਂਜੀ ਕੀਤੀ ਉਹ ਕਹਿ ਰਹੇ ਆ ਕਿ ਦੋ ਘਰਾਂ ਤੋਂ ਆਟਾ ਸਵੇਰ ਲੈਣ ਵੀ ਗਏ ਆ ਸਾਨੂੰ ਮਿਲਿਆ ਨਹੀਂ ਕਿਸੇ ਦੇ ਘਰੋਂ ਆਟਾ ਫਿਰ ਬੱਚਿਆਂ ਨੂੰ ਸੇ ਤੋਲ ਬਣਾ ਕੇ ਦਿੱਤੇ ਤੇ ਬੱਚਾ ਤੋਲ ਖਾ ਕੇ ਨਹੀਂ ਆਇਆ ਜਿਹੜੀਆਂ ਕਈ ਸੰਸਥਾਵਾਂ ਜਾਂ ਸਮਾਜ ਸੇਵੀ ਲੋਕ ਹੈਗੇ ਨੇ ਉਹਨਾਂ ਨੇ ਇਹਨਾਂ ਦੀ ਬਾਹ ਫੜਨ ਬਾਰੇ ਕੀ ਕਹੋਗੇ ਉਹਨਾਂ ਨੂੰ ਕਹਾਂਗੇ ਕਿ ਇਹੋ ਜਿਹੇ ਬੱਚੇ ਹੋਰ ਵੀ ਆ ਤੇ ਇਹ ਵੀ ਇਹਨਾਂ ਬੱਚਿਆਂ ਸਾਰਿਆਂ ਦੀ ਬਾਹ ਫੜੋ ਜਿਹੜੇ ਆਪਾਂ ਵੇਸ ਫਲੰਗਰ ਵੱਧ ਲਾਉਨੇ ਉਹਨਾਂ ਚੀਜ਼ਾਂ ਨੂੰ ਨਾਲ ਲਾਓ ਇਹਨਾਂ ਬੱਚਿਆਂ ਨੂੰ ਸੋਲਤ ਦਿਓ ਜਿਹੜੇ ਬੱਚੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਘਰਾਂ ਦੇ ਗਰੀਬ ਬੱਚੇ ਆ ਇਹ ਜੋੜ ਦੇਣ ਵਾਲੀ ਕਿੱਥੋਂ ਦੀ ਹੈ ਕਿਹੜੇ ਏਰੀਆ ਦੀ ਕਿੱਥੋਂ ਦਾ ਸੀ ਹਾਂਜੀ ਇਹ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਫਾਇਦੇ ਕਿਨੋਲ ਦੀ ਹੈ ਜੋ ਕਿ ਡਿਸਟ੍ਰਿਕਟ ਫਰੋਸਪੁਰ ਦੇ ਵਿੱਚ ਪੈਂਦਾ ਹੈ ਬਲਾਕ ਬਮਦੋਰਟੇ ਸਕੂਲ ਦਾ ਹਾਂਜੀ ਇਹ ਵੀਡੀਓ ਬਿਲਕੁਲ ਸੱਚ ਹੈ ਇਹ ਘਟਨਾ ਬਿਲਕੁਲ ਦਿਲ ਨੂੰ ਝੰਜੋੜਨ ਵਾਲੀ ਹੈ ਸਾਡੀ ਤਾਂ ਖੁਦ ਦੀ ਆਤਮਾ ਰੋ ਪਈ ਜਦੋਂ ਬੱਚੇ ਨੇ ਇਹ ਗੱਲ ਕੀਤੀ ਕਿ ਘਰ ਵਿੱਚ ਆਟਾ ਹੀ ਨਹੀਂ ਸੀ ਕਿਰਸ ਬੱਚੇ ਨੂੰ ਜਲਦੀ ਜਲਦੀ ਕਿਚਨ ਵਿੱਚ ਲੈ ਕੇ ਗਏ ਕਿਉਂਕਿ ਮਿੱਡੇ ਬੀਲ ਬਣ ਰਿਹਾ ਸੀਗਾ ਹੱਲੇ ਰੈਡੀ ਨਹੀਂ ਸੀਗਾ ਫੇਰ ਇਹਨੂੰ ਪਹਿਲਾਂ ਖਾਣਾ ਖਵਾ ਕੇ ਲਿਆਂਦਾ ਹੋਰ ਵੀ ਇਹਦੇ ਨਾਲ ਦੇ ਕਈ ਬੱਚੇ ਨੇ ਸਕੂਲ ਦੇ ਵਿੱਚ ਜਿਹੜੇ ਬਹੁਤ ਦਿਨ ਵੀ ਘਰ ਦੀ ਹਾਲਾਤ ਇਹੋ ਜਿਹੇ ਹੁੰਦੇ ਨੇ ਕਿ ਭੁੱਖੇ ਆ ਜਾਂਦੇ ਨੇ ਸਕੂਲ ਫੇਰ ਅਸੀਂ ਇਹਨਾਂ ਬੱਚੇ ਨੂੰ ਖਾਣਾ ਜਲਦੀ ਖਵਾ ਦੇ ਦਿੰਦੇ ਆ ਤੁਸੀਂ ਇਹਨਾਂ ਦੇ ਮਾਤਾ-ਪਿਤਾ ਨਾਲ ਤੁਹਾਨੂੰ ਗੱਲਬਾਤ ਕੀਤੀ ਵੀ ਇਹ ਦੀ ਗੱਲ ਹੈ ਘਰ ਦੇ ਵਿੱਚ ਆਟਾ ਨਹੀਂ ਜਾਂ ਹਾਂਜੀ ਹਾਂਜੀ ਇਹਦੇ ਮਮਾ ਨੂੰ ਬੁਲਾਇਆ ਸੀ ਬਾਅਦ ਵਿੱਚ ਉਹਦੀ ਮਮਾ ਨੂੰ ਪੁੱਛਿਆ ਵੀ ਆ ਤੁਸੀਂ ਬੱਚੇ ਨੂੰ ਭੁੱਖਾ ਹੀ ਭੇਜ ਦਿੱਤਾ ਸਕੂਲ ਉਹ ਦੱਸ ਰਹੀ ਸੀ ਇਹਦੀ ਮਦਰ ਕਿ ਸਾਡੇ ਘਰ ਆਟਾ ਨਹੀਂ ਸੀਗਾ ਮੈਡਮ ਮੈਂ ਗਲੀ ਕੋਆਂਡ 2 3 ਕਰਾਚੂ ਮੰਗਨ ਗਈ ਪਰ ਮਿਲਿਆ ਨਹੀਂ ਕਿਸੇ ਘਰ ਆਟਾ ਫਿਰ ਚਾਵਲ ਬਣਾਏ ਸੀ ਤੇ ਉਹ ਬੱਚੇ ਨੇ ਖਾਦੇ ਨਹੀਂ ਉਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੇਜ਼ੀ ਨਾਲ ਫੈਲ ਰਹੀ ਹੈ ਕੋਈ ਦੰ ਨਹੀਂ ਸੱਜਣ ਅੱਗੇ ਆਇਆ ਹਾਂਜੀ ਹਾਂਜੀ ਕਾਫੀ ਲੋਕ ਜਿੰਨੀ ਕੋ ਹੈਲਪ ਜੋਗੇ ਹੈਗੇ ਸੀ ਲੋਕਾਂ ਨੇ ਨਾਲ ਵੀ ਹੈਲਪ ਬਹੁਤ ਕੀਤੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬੱਚੇ ਦੇ ਪਰਿਵਾਰਕ ਸਥਿਤੀ ਨੂੰ ਸਮਝਦੇ ਹੋਏ ਉਹਨਾਂ ਦੀ ਮਦਦ ਕੀਤੀ ਸਿੱਖਿਆ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਸੂਬਾ ਸਰਕਾਰ ਨੂੰ ਬੱਚੇ ਦੀ ਹੱਦ ਬਾਰੇ ਕੀ ਕਾਰਵਾਈ ਕਰੋਗੇ ਹਾਂ ਜੀ ਪੰਜਾਬ ਸਰਕਾਰ ਤਾਂ ਸਮੇਂ-ਸਮੇਂ ਤੇ ਬੱਚਿਆਂ ਨੂੰ ਬਹੁਤ ਸਹਾਇਤਾ ਦੇ ਰਹੀ ਏ ਬੱਚਿਆਂ ਵਾਸਤੇ ਮਿਡੇ ਮੀਲ ਸਕੂਲਾਂ ਵਿੱਚ ਮਈਆ ਹੁੰਦਾ ਏ ਜੋ ਕਿ ਬੱਚੇ ਇੱਥੋਂ ਖਾ ਕੇ ਜਾਂਦੇ ਨੇ ਕਈ ਵਾਰੀ ਤਾਂ ਇਹ ਜੀ ਕੰਡੀਸ਼ਨ ਹੁੰਦੀ ਕਿ ਬੱਚੇ ਗਿਫਨ ਚ ਗਏ ਮੈਡਮ ਸਾਨੂੰ ਘਰ ਵਾਸਤੇ ਵੀ ਪਾ ਦਿਓ ਕਿ ਅਸੀਂ ਘਰ ਵੀ ਲੈ ਕੇ ਜਾਣਾ ਏ ਜੋ ਬਚਦਾ ਏ ਅਸੀਂ ਬੱਚਿਆਂ ਨੂੰ ਹੀ ਪਾ ਦਈਦਾ ਇਹਨਾਂ ਦੇ ਗਿਫਨ ਚ ਇਹ ਵਾਇਰਲ ਹੋ ਰਹੀ ਹੈ ਉਹ ਕਿਸ ਬੱਚੇ ਦੀ ਹੈ ਕਿਹ ਕਿ ਸਿਸਟਮ ਆ ਬ੍ਰਦਰ ਇਹ ਬੱਚਾ ਅਮ੍ਰਿਤਾ ਇਸ ਬੱਚੇ ਦੀ ਇਹ ਵੀਡੀਓ ਹੈ ਇਹ ਬੱਚਾ ਮੇਰੇ ਕੋਲ ਕਾਪੀ ਚੈੱਕ ਕਰਾਉਣ ਆਇਆ ਰੁਟੀਨ ਵਾਈ ਜਿਵੇਂ ਕੰਮ ਲੈਂਦੇ ਆ ਉਹ ਬੱਚਾ ਬੜਾ ਪਿਆਰ ਨਾਲ ਬੋਲਦਾ ਹੈ ਤੇ ਮੇਰਾ ਦਿਲ ਕੀਤਾ ਮੈਂ ਇਹਦੀ ਵੀਡੀਓ ਬਣਾਵਾਂ ਕੋਈ ਇਦਾਂ ਨਹੀਂ ਇਨਸੀਡੈਂਟ ਨਹੀਂ ਸੀ ਕੋਈ ਵੀ ਜਾਣ ਬੁੱਝ ਕੇ ਬਣਾਈ ਗਈ ਹੈ ਮੈਂ ਇਹਨੂੰ ਨੇਚਰਲੀ ਪੁੱਛਿਆ ਬੇਟੇ ਤੂੰ ਇਹ ਆ ਨਾ ਮੈਂ ਕੰਮ ਨਹੀਂ ਕੀਤਾ ਡਰਦਾ ਮਾਰਾ ਇਹਨਾਂ ਵੀ ਮੈਂ ਅਜ ਕੰਮ ਨਹੀਂ ਕੀਤਾ ਮੈਂ ਆਖਿਆ ਵੀ ਤੂੰ ਕੀਤਾ ਕਿ ਹਾਂ ਤੇਰੇ ਕੋਟ ਮਾਰੀਏ ਦੀ ਥੋੜੀ ਬਹੁਤ ਪਿਆਰ ਨਾਲ ਕਿਹਾ ਉਹ ਬੱਚੇ ਨੂੰ ਮੈਂ ਰਿਟੇਨ ਦੀ ਪੁੱਛ ਲਈ ਦੇ ਵੀ ਕੀ ਖਾ ਕੇ ਆਇਓ ਮੈਂ ਨੂੰ ਪੁੱਛਿਆ ਇਹ ਬੱਚੇ ਕੀ ਖਾ ਕੇ ਆਏ ਕਹਿੰਦਾ ਜੀ ਮੈਂ ਤਾਂ ਕੁਝ ਨਹੀਂ ਖਾ ਕੇ ਆ ਤੇ ਘਰੇ ਆਟਾ ਹੀ ਹੈ ਨਹੀਂ ਸੀ ਵਾਕਈ ਇਹ ਬੱਚੇ ਨੂੰ ਮੈਂ ਪਿਆਰ ਦਿੱਤਾ ਮੈਂ ਆਪ ਦੇ ਨਾਲ ਲਾਇਆ ਮੇਰੇ ਵੀ ਚੀਕ ਨਿਕਲੀ ਇੱਕ ਕਰੀ ਤਾਂ ਮੈਂ ਨੂੰ ਰਸੋਈ ਚ ਲੈ ਕੇ ਗਿਆ ਖਾਣਾ ਖਵਾਇਆ ਭਰਾ ਤੇ ਉਸ ਤੋਂ ਬਾਅਦ ਅਸੀਂ ਇਹਦੀ ਮੰਮੀ ਨੂੰ ਬੁਲਾਇਆ ਵਾਕਈ ਗੱਲ ਇਦਾਂ ਸੀ ਉਹਦੀ ਮੰਮੀ ਆਂਦੀ ਸਾਰਾ ਵੀ ਅਸੀਂ ਅਸੀਂ ਆ ਤਾਂ ਦੋ ਘਰੋਂ ਲੈਣ ਵੀ ਗਏ ਆ ਤੇ ਨਹੀਂ ਮਿਲਿਆ ਫਿਰ ਅਸੀਂ ਰਾਈਸ ਬਣਾਏ ਬੱਚੇ ਸਵੇਰੇ ਰਾਈਸ ਖਾ ਕੇ ਨਹੀਂ ਆਏ ਸਵੇਰੇ ਸਵੇਰੇ ਰਾਈਸ ਬੱਚੇ ਨੇ ਨਹੀਂ ਖਾਧੇ ਤੇ ਬੱਚੇ ਨੇ ਉਹ ਮੰਮੀ ਨੇ ਵੀ ਸ਼ਾਇਦ ਕਿਹਾ ਹੋਵੇ ਉਹ ਉਹਨਾਂ ਦੀ ਵੀ ਕੋਈ ਤਰਾਸਦੀ ਹੋਣੀ ਹੈ ਠੀਕ ਹੈ ਨਾ ਤੇ ਉਹ ਇਦਾਂ ਹੀ ਬੱਚੇ ਨਹੀਂ ਆਨੇ ਬੋਲਿਆ ਜਿੱਦਾਂ ਕਿਸੇ ਕੋਈ ਦਾਨੀ ਸੱਜਣੋਂ ਅਲੇ ਤੱਕ ਨਿਪਟੇ ਕਿ ਨਹੀਂ ਕੋਈ ਹਾਂ ਬਿਲਕੁਲ ਆਈ ਜਾਂਦੇ ਜਿਵੇਂ ਜਿਵੇਂ ਵੀਡੀਓ ਵਾਇਰਲ ਹੋ ਜਾਂਦੀ ਹੈ ਨਾ ਜੀ ਉਹ ਦਾਨੀ ਸੱਜਣੋਂ ਕੋਈ ਅਕਾਊਂਟ ਨੰਬਰ ਦਿੱਤਾ ਸੀ ਪਰ ਆਪ ਨੇ ਉਹਨਾਂ ਦੇ ਅਕਾਊਂਟ 'ਚ ਜਿਹੜਾ ਪਾਈ ਜਾਂਦੇ ਲੋਕ ਜਿੰਨਾ ਵੀ ਜਿਹੜੇ ਬਾਹਰ ਦੇ ਬੈਠੇ ਸੱਜਣ ਧੰਨਵਾਦ ਆ ਜੀ ਪੰਜਾਬ ਸਰਕਾਰ ਵੀ ਬਹੁਤ ਉਪਰਾਲਾ ਕਰ ਰਹੀ ਹੈ ਬੱਚਿਆਂ ਵਾਸਤੇ ਕਿਉਂਕਿ ਕਈ ਸਕੀਮਾਂ ਇਦਾਂ ਦੀਆਂ ਆ ਉਹਨਾਂ ਨੂੰ ਥੋੜਾ ਜਿਹਾ ਸਕੀਮਾਂ ਦਾ ਕੀ ਹੈ ਕਿਤਨਾ ਕਿਤੇ ਬਾਰਡਰ ਏਰੀਆ ਕਰਕੇ ਉਹ ਕਹਿ ਸਕਦੇ ਵੀ ਉਹ ਵੈਰ ਨਹੀਂ ਕੀਤਾ ਜਾਂਦਾ ਵੀ ਉਹਨਾਂ ਨੂੰ ਉਹ ਜਾਗਰੂਕਤਾ ਨਹੀਂ ਕੀਤਾ ਜਾਂਦਾ ਇਹਨਾਂ ਬੰਦਿਆਂ ਨੂੰ ਮੈਨੂੰ ਕਿਸੇ ਨਾ ਡੇਡੀਆਂ ਨਾਲ ਗੱਲ ਹੋਈ ਸੀ ਉਹਾਂ ਦੇ ਬੜੀਆਂ ਸਕੀਮਾਂ ਸਰ ਦੇ ਇਸ ਹਸਾਬ ਨਾਲ ਮਿਲੋ ਤੁਸੀਂ ਉਹਨਾਂ ਨੂੰ ਲਿਖ ਕੇ ਦਿਓ ਵੀ ਸਾਡੇ ਪਿੰਡ ਦੇ ਆ ਹਾਲਾਤ ਆ ਕਿ ਉਹ ਜਰੂਰ ਮਦਦ ਕਰਨਗੇ ਕਿਹਨਾਂ ਤੋਂ ਸਾਡੇ ਜੀ ਮੇਰਾ ਨਾਮ ਲਖਿੰਦਰ ਸਿੰਘ ਹੈ ਜੀ